ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਬੁਕਰਮ ਉੱਪਰ ਗਲਿਆਂ ਦੀ ਕਟਿੰਗ ਬਾਰੇ ਦੱਸਾਂਗੇ। ਬੁਕਰਮ ਆਪਾਂ ਸੱਤ ਇੰਚ ਬੁਕਰਮ ਲੈ ਕੇ ਉਹਨੂੰ ਫੋਲਡ ਕਰਿਆ ਹੋਇਆ ਹੈ, ਸਾਢੇ ਤਿੰਨ ਇੰਚ ਰਹਿ ਗਈ ਆਪਣੇ ਕੋਲ ਫੋਲਡ ਕਰਕੇ। ਸਾਢੇ ਤਿੰਨ ਇੰਚ ਆਪਾਂ ਚੌੜਾਈ ਲਈ ਹੋਈ ਹੈ। ਲੰਬਾਈ ਆਪਾਂ ਸੱਤ ਇੰਚ ਲੈ ਰਹੇ ਹਾਂ। ਇੱਥੋਂ ਇਸ ਤਰ੍ਹਾਂ ਗੁਲਾਈ ਪਾ ਕੇ ਇਹ ਆਪਣੇ ਗਲੇ ਦਾ Design ਤਿਆਰ ਹੈ। ਇੱਥੋਂ ਆਪਾਂ ਇਹਨੂੰ ਅੱਧਾ ਅੱਧਾ ਇੰਚ ਸਾਈਡ ਤੋਂ ਲੈਣਾ ਹੈ। ਪਹਿਲਾਂ ਇਹਨੂੰ ਆਪਾਂ ਬਾਹਰ ਵਾਲੇ ਨਿਸ਼ਾਨ ਤੋਂ ਕੱਟਾਂਗੇ। ਇਸ ਤਰ੍ਹਾਂ ਬੁਕਰਮ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਗਲੇ ਦਾ Design ਬਣਾ ਕੇ ਇਹਨੂੰ ਇਸ ਤਰ੍ਹਾਂ ਕੱਟ ਸਕਦੇ ਹੋ। ਇਹ ਦੇਖੋ, ਇਹ ਆਪਣੇ ਇੱਕ ਗਲੇ ਦੀ ਕਟਿੰਗ ਹੋ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਦੂਸਰਾ ਗਲਾ ਦੱਸਾਂਗੇ। ਇਹ ਦੂਸਰਾ ਗਲਾ ਹੈ, ਇਹਦੀ ਵੀ ਲੰਬਾਈ ਆਪਾਂ ਇਸ ਤਰ੍ਹਾਂ ਸੱਤ ਇੰਚ ਲੈ ਲੈਣੀ ਹੈ। ਇਹਦੇ ਵੀ ਉੱਪਰ ਇਸ ਤਰ੍ਹਾਂ ਆਪਾਂ ਅੱਧਾ ਅੱਧਾ ਇੰਚ ਦੇ ਇਸ ਤਰ੍ਹਾਂ ਕਟਾਮ ਬਣਾ ਲੈਣੇ ਆ। ਇਹ ਆਪਣਾ ਦੂਸਰਾ ਗਲਾ, ਉਸੇ ਤਰ੍ਹਾਂ ਇਹਦੀ ਵੀ ਕਟਾਈ ਕਰ ਲੈਣੀ ਹੈ। ਇਹ ਆਪਾਂ ਇੱਥੋਂ ਇਸ ਤਰ੍ਹਾਂ ਕੱਟਾਂਗੇ। ਹੁਣ ਆਪਾਂ ਵਿੱਚ ਵਾਲੇ ਨਿਸ਼ਾਨ ਤੋਂ ਇਹਦੀ ਕਟਾਈ ਕਰਨੀ ਹੈ। ਇਹ ਆਪਣੇ ਦੂਸਰੇ ਗਲੇ ਦਾ Design ਤਿਆਰ ਹੈ। ਇਸ ਤਰ੍ਹਾਂ ਤੁਸੀਂ ਵੱਖ-ਵੱਖ Design ਬੁਕਰਮ ਉੱਪਰ ਬਣਾ ਕੇ ਗਲੇ ਘਰ ਵਿੱਚ ਹੀ ਕੱਟ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।